ਖ਼ੌਰੇ ਕੇਸ ਗਲੀ 'ਚੋਂ ਮੈਂ ਹਾਂ ਲੰਘਦੀ ਪਈ, ਡਰਦੀ ਡਰਦੀ ਸਹਿਮੀ ਸਹਿਮੀ ਕੰਬਦੀ ਪਈ। ਹਰ ਬੂਹੇ ਤੇ ਰੁਕਦੀ, ਰੁਕ ਕੇ ਟੁਰ ਪੈਂਦੀ, ਖ਼ੌਰੇ ਕੀਹਨੂੰ ਲੱਭਦੀ, ਮੈਂ ਕੀ ਮੰਗਦੀ ਪਈ। ਰੰਗਾਂ ਨੂੰ ਮੈਂ ਲੱਭਦੀ ਰਸਤਾ ਭੁੱਲ ਗਈ ਆਂ, ਅੱਜ ਵੀ ਚੰਨਾ ਕਿਉਂ ਚੁੰਨੀ ਨੂੰ ਰੰਗਦੀ ਪਈ। ਕਿਧਰੇ ਝੱਲੀ ਤਾਂ ਨਹੀਂ ਹੋ ਗਈ ਰੱਬ ਜਾਣੇ, ਕਿਧਰੇ ਝੱਲੀ ਤਾਂ ਨਹੀਂ ਹੋ ਗਈ ਰੱਬ ਜਾਣੇ, ਆਪੇ ਹੱਸਦੀ ਰੋਂਦੀ ਆਪੇ ਸੰਗਦੀ ਪਈ। ਨਿੱਤ ਟੁੱਟੀ ਏ ਲਾਂ, ਨਿੱਤ ਚੁੰਨੀ ਉੱਡ ਪੁੱਡ ਗਈ। ਨਿੱਤ ਟੁੱਟੀ ਏ ਲਾਂ, ਨਿੱਤ ਚੁੰਨੀ ਉੱਡ ਪੁੱਡ ਗਈ। ਆਸਾਂ ਦੇ ਜੋੜੇ ਨਿੱਤ ਲਾਂ ਤੇ ਟੰਗਦੀ ਪਈ। ਰੂਪ ਦੀਆਂ ਗਲੀਆਂ ਦੇ ਵਿੱਚ ਗਵਾਚ ਗਈ, ਰੂਪ ਦੀਆਂ ਗਲੀਆਂ ਦੇ ਵਿੱਚ ਗਵਾਚ ਗਈ। ਖ਼ਾਵਰ ਬੇਰੰਗਾਂ ਤੋਂ ਤੂੰ ਰੰਗ ਮੰਗਦੀ ਪਈ, ਖ਼ਾਵਰ ਬੇਰੰਗਾਂ ਤੋਂ ਤੂੰ ਰੰਗ ਮੰਗਦੀ ਪਈ।